ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਅੱਜ ਬਣਾ ਰਹੇ ਹਾਂ ਜੀ ਸਟੋਰੇਜ ਬੈਗ ਬਣਾਏ ਸੀ, ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਇਹ ਆਪਾਂ ਨੇ ਸਟੋਰੇਜ ਬੈਗ ਰੈਡੀ ਕੀਤਾ ਜੀ। ਇਸ ਤੇ ਆਪਾਂ ਅੰਦਰ ਅਲੱਗ ਤੋਂ ਕੱਪੜਾ ਲਗਾਇਆ ਹੈਗਾ, ਜਿੱਪ ਲਗਾ ਕੇ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਕੱਪੜੇ, ਜਿਹੜੇ ਕਿ ਆਪਣੇ ਸਰਦੀਆਂ ਵਾਲੇ ਕੱਪੜੇ, ਬੱਚਿਆਂ ਦੇ ਕੱਪੜੇ ਹੁੰਦੇ ਆ, ਕੁਛ ਵੀ ਆਪਾਂ ਸਟੋਰ ਕਰਕੇ ਬੈਗ ਰੱਖ ਬੈਗ 'ਚ ਰੱਖ ਸਕਦੇ ਹਾਂ ਆਪਾਂ। ਜਿਵੇਂ ਬੈਡਾਂ 'ਚ ਆਪਾਂ ਕੱਪੜੇ ਇਸ ਤਰ੍ਹਾਂ ਰੱਖ ਦਿੰਦੇ ਹੈਗੇ। ਆਪਾਂ ਹੈਂਡਲ ਵਗੈਰਾ ਕੁਛ ਨਹੀਂ ਲਗਾਏ ਇਸ 'ਤੇ। ਉਸ ਤੋਂ ਬਾਅਦ ਜੀ ਆਪਾਂ ਨੇ ਇਹ ਰੈਡੀ ਕੀਤਾ ਹੈਗਾ ਛੋਟੂ ਜਿਹਾ ਬੈਗ। ਇਸ ਬੈਗ ਦੇ ਵੀ ਆਪਾਂ ਨੇ ਵਿੱਚ ਅਲੱਗ ਤੋਂ ਕੱਪੜਾ ਲਗਾਇਆ ਹੈਗਾ, ਬਾਹਰ ਆਪਾਂ ਨੇ ਲਗਾਇਆ ਵੈਲਵਟ ਦਾ ਕੱਪੜਾ ਅਤੇ ਜਿੱਪ ਲਗਾ ਕੇ ਆਪਾਂ ਰੈਡੀ ਕੀਤਾ। ਇਸ 'ਤੇ ਆਪਾਂ ਹੈਂਡਲ ਲਗਾਏ ਨੇਗੇ। ਇਹਦੇ ਵਿੱਚ ਦੋ ਤਿੰਨ ਸੂਟ ਆਰਾਮ ਨਾਲ ਪੈ ਜਾਂਦੇ ਨੇਗੇ। ਜੇ ਆਪਾਂ ਬਾਹਰ ਅੰਦਰ ਜਾਣਾ ਕਿਸੇ ਪਾਸੇ ਤਾਂ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਜੀ ਇਹ ਵੀ। ਇਹਦੇ ਆਪਾਂ ਲਗਾ ਦਿੱਤੇ ਨੇ ਹੈਂਡਲ, ਦੋ ਜਿੱਪਾਂ ਲਗਾਈਆਂ ਸੀਗੀਆਂ। ਇਸ ਤਰ੍ਹਾਂ ਬਣ ਕੇ ਰੈਡੀ ਹੋਇਆ ਜੀ ਇਹ। ਇਹ ਦੇਖੋ, ਬਹੁਤ ਸੋਹਣਾ ਲੱਗਦਾ ਹੈਗਾ ਇਸ ਤਰ੍ਹਾਂ। ਅਤੇ ਉਸ ਤੋਂ ਬਾਅਦ ਆਪਾਂ ਨੇ ਇੱਕ ਹੋਰ ਬੈਗ, ਸਟੋਰੇਜ ਬੈਗ ਰੈਡੀ ਕੀਤਾ ਹੈਗਾ। ਇਹ ਵੀ ਆਪਾਂ ਨੇ ਸਾਰੇ ਆਪਾਂ ਨੇ ਘਰੇ ਹੀ ਰੈਡੀ ਕੀਤੇ ਨੇ ਜੀ ਸਟੋਰੇਜ ਬੈਗ। ਅਤੇ ਇਹ ਦੇਖੋ, ਇਹ ਵੀ ਆਪਾਂ ਨੇ ਉੱਪਰ ਹੈਂਡਲ ਲਗਾ ਦਿੱਤਾ ਹੈਗਾ। ਦੇਖੋ, ਜਿੱਪ ਲਗਾ ਦਿੱਤੀ ਹੈਗੀ। ਆਪਾਂ ਨੇ ਵਿੱਚ ਕੱਪੜਾ ਅਲੱਗ ਤੋਂ ਲਗਾਇਆ ਹੈਗਾ, ਬਾਹਰ ਲਗਾਇਆ ਅਲੱਗ ਤੋਂ। ਵੈਸੇ ਆਪਾਂ ਸੇਮ ਹੀ ਕੱਪੜਾ ਲਗਾਇਆ ਹੈਗਾ, ਉਹੀ ਅੰਦਰ ਲਗਾਇਆ, ਡਬਲ ਕਰਕੇ ਲਗਾਇਆ ਹੈਗਾ। ਸੌਰੀ ਜੀ, ਬਾਹਰ ਅੰਦਰ ਹੋ ਅਲੱਗ ਲਗਾਇਆ ਹੈਗਾ। ਅੰਦਰ ਆਪਾਂ ਨੇ ਪਲੇਨ ਫੈਬਰਿਕ ਲਗਾਇਆ, ਬਾਹਰ ਆਪਾਂ ਨੇ ਪ੍ਰਿੰਟਡ ਲਗਾਇਆ, ਮੈਂ ਭੁੱਲ ਗਈ ਸੀ। ਇਹ ਦੇਖੋ, ਉਸ ਤੋਂ ਬਾਅਦ ਆਪਾਂ ਨੇ ਜਿੱਪ ਲਗਾਈ ਹੈਗੀ। ਇਹ ਆਪਾਂ ਸਟੋਰ ਕਰ ਸਕਦੇ ਹਾਂ ਇਹਦੇ ਵਿੱਚ, ਜਿਵੇਂ ਕਿ ਆਪਣੇ ਪੌਣੇ ਵਗੈਰਾ ਹੁੰਦੇ ਨੇ ਜਾਂ ਬੱਚਿਆਂ ਦੀਆਂ ਸੌਕਸ, ਇਸ ਤਰ੍ਹਾਂ ਕੁਛ ਵੀ ਆਪਾਂ ਪਾ ਕੇ ਰੱਖ ਸਕਦੇ ਹੈਗੇ। ਬਾਕੀ ਤੁਸੀਂ ਦੱਸਿਓ ਜੀ ਤੁਹਾਨੂੰ ਕਿਸ ਤਰ੍ਹਾਂ ਲੱਗੇ ਸਾਡੇ ਇਸ ਤਰ੍ਹਾਂ ਦੇ ਬਣਾਏ ਹੋਏ ਬੈਗ। ਅਗਰ ਕਿਸੇ ਭੈਣ ਨੂੰ ਚਾਹੀਦੇ ਹੋਏ, ਕਿਸੇ ਨੇ ਬਣਵਾਉਣੇ ਹੋਏ ਤਾਂ ਸਾਨੂੰ ਮੈਸੇਜ ਕਰ ਦਿਓ ਜੀ, ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਉੱਥੇ ਨੰਬਰ ਵਗੈਰਾ ਦੇ ਦਾਂਗੇ। ਅਗਰ ਕਿਸੇ ਨੇ ਵੀ ਬਣਵਾਉਣੇ ਹੋਏ ਤਾਂ ਆਪਾਂ ਬਣਾ ਕੇ ਪਾਰਸਲ ਕਰ ਦਿਆਂਗੇ, ਕਿਸੇ ਭੈਣ ਨੂੰ ਜ਼ਰੂਰਤ ਹੋਈ ਤਾਂ। ਅਤੇ ਇੱਕ ਆਪਾਂ ਨੇ ਇਹ ਬਣਾਇਆ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਇਆ ਸੀ। ਇਸ 'ਤੇ ਵੀ ਆਪਾਂ ਨੇ ਵਿੱਚ ਪਾਈ ਹੈਗੀ ਫੋਮ, ਬਾਹਰ ਤੇ ਨੇ ਅੰਦਰ ਅਲੱਗ ਇੱਕੋ ਹੀ ਕੱਪੜਾ ਲਗਾਇਆ ਹੈਗਾ ਸੇਮ। ਇਸ ਤਰ੍ਹਾਂ ਬਣਾਇਆ ਇਹ ਵੀ। ਇਹ 'ਚ ਵੀ ਆਪਾਂ ਜਿਵੇਂ ਕੋਈ ਆਪਣੀ ਜਵੈਲਰੀ ਵਗੈਰਾ, ਆਰਟੀਫਿਸ਼ੀਅਲ ਜਵੈਲਰੀ ਵਗੈਰਾ ਪਾਉਣੀ ਹੋਵੇ ਜਾਂ ਮੇਕਅਪ ਦਾ ਸਮਾਨ ਵਗੈਰਾ ਪਾ ਕੇ ਆਪਾਂ ਬਾਹਰ ਅੰਦਰ ਜਾਣਾ ਹੋਵੇ ਤਾਂ ਪਾ ਸਕਦੇ ਹਾਂ। ਬਹੁਤ ਸੋਹਣਾ ਲੱਗਦਾ ਜੀ ਇਸ ਤਰ੍ਹਾਂ ਦਾ ਬਣਿਆ ਹੋਇਆ। ਇੱਕ ਆਪਾਂ ਨੇ ਇਹ ਰੈਡੀ ਕੀਤਾ ਹੈਗਾ। ਇਹ ਦੇਖੋ ਜੀ, ਇਹ ਵੀ ਬਿਲਕੁਲ ਛੋਟੂ ਜਿਹਾ ਬਣਾਇਆ ਹੈਗਾ।
ਇਹ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਸੀ, ਬਹੁਤ ਸੋਹਣੀ ਫਿਨਿਸ਼ਿੰਗ ਆਈ ਸੀ। ਅਤੇ ਇਹ ਦੇਖੋ ਜੀ, ਅੰਦਰ ਬਿਲਕੁਲ ਵੀ ਪਤਾ ਨਹੀਂ ਲੱਗਦਾ ਇਸ ਦੇ ਆਪਾਂ ਨੇ ਕੀ ਕਿਸ ਤਰ੍ਹਾਂ ਸੀਣਾ ਲਗਾਈਆਂ ਜਾਂ ਕਿਸ ਤਰ੍ਹਾਂ ਆਪਾਂ ਨੇ ਬੰਦ ਕੀਤਾ ਹੈਗਾ। ਉੱਪਰ ਹੈਂਡਲ ਲਗਾ ਤਾ ਆਪਾਂ ਨੇ। ਦੇਖੋ ਜੀ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਅਗਰ ਕਿਸੇ ਵੀ ਮੇਰੀ ਭੈਣ ਨੂੰ ਇਸ ਤਰ੍ਹਾਂ ਦਾ ਕੋਈ ਵੀ ਕੰਸੈਪਟ ਚਾਹੀਦਾ ਹੋਵੇ ਤਾਂ ਤੁਸੀਂ ਜ਼ਰੂਰ ਦੱਸਿਓ ਜੀ, ਆਪਾਂ ਆਪਣੀਆਂ ਸਾਰੀਆਂ ਭੈਣਾਂ ਨੂੰ ਬਣਾ ਕੇ ਦੇਵਾਂਗੇ। ਇਹ ਦੇਖੋ ਜੀ, ਇੱਕ ਆਪਾਂ ਨੇ ਛੋਟੂ ਜਿਹਾ ਪਾਊਚ ਬਣਾਇਆ ਹੈਗਾ, ਬਹੁਤ ਸੋਹਣਾ ਬਣਿਆ ਇਹ ਵੀ। ਇਹ ਦੇਖੋ, ਇਹਦੇ ਵੀ ਆਪਾਂ ਨੇ ਅੰਦਰ ਵੀ ਕੱਪੜਾ ਲਗਾਇਆ ਅਲੱਗ ਤੋਂ ਅਤੇ ਬਾਹਰ ਆਪਾਂ ਨੇ ਵੈਲਵਟ ਦਾ ਫੈਬਰਿਕ ਸੀ ਆਪਣੇ ਕੋਲ। ਇਸ ਤਰ੍ਹਾਂ ਆਪਾਂ ਨੇ ਛੋਟਾ ਜਿਹਾ ਇਸ 'ਤੇ ਹੈਂਡਲ ਦੇ ਦਿੱਤਾ ਹੈਗਾ। ਇਹ 'ਚ ਵੀ ਬਹੁਤ ਜ਼ਿਆਦਾ ਵਧੀਆ ਰਹਿੰਦਾ ਇਹ, ਜਿਵੇਂ ਕਿ ਬੱਚਿਆਂ ਦੇ ਕਲਰਸ ਵਗੈਰਾ ਪਾ ਕੇ ਰੱਖਣੇ ਹੋਣ ਜਾਂ ਕੋਈ ਹੋਰ ਚੀਜ਼, ਛੋਟੀ ਮੋਟੀ ਜਵੈਲਰੀ, ਏਅਰਿੰਗਸ ਵਗੈਰਾ, ਜਾਂ ਆਪਾਂ ਕੁਛ ਹੋਰ ਵੀ ਪਾ ਸਕਦੇ ਹੈਗੇ। ਬਾਕੀ ਇੱਕ ਆਪਾਂ ਨੇ ਇਹ ਬਣਾਇਆ ਜੀ, ਦੇਖੋ ਸੇਮ ਛੋਟੂ ਜਿਹਾ ਪਾਊਚ ਬਣਾਇਆ ਇਹ ਵੀ, ਜਿਵੇਂ ਕਿ ਆਪਣੇ ਬਜ਼ੁਰਗ ਤੀਰਥ ਸਥਾਨ 'ਤੇ ਜਾਂਦੇ ਨੇ ਤਾਂ ਉਹ ਆਪਣੀ ਮੈਡੀਸਨ ਜਾਂ ਹੋਰ ਸਮਾਨ ਵਗੈਰਾ ਪਾ ਸਕਦੇ ਨੇ। ਇਹ ਦੇਖੋ, ਇਸ 'ਤੇ ਆਪਾਂ ਨੇ ਵਿਚਾਲੇ ਜਿੱਪ ਲਗਾਈ ਹੈ ਦੋਨਾਂ ਸਾਈਡਾਂ 'ਤੇ ਸਪੇਸ ਛੱਡ ਕੇ, ਅਤੇ ਇਹ ਵਾਲੇ ਦੇ ਆਪਾਂ ਨੇ ਲਗਾਈ ਸੀ ਜੀ ਸਾਈਡ 'ਤੇ ਜਿੱਪ। ਬਹੁਤ ਸੋਹਣਾ ਲੱਗਦਾ ਇਹ ਬਣਿਆ ਹੋਇਆ, ਬਹੁਤ ਯੂਜ਼ਫੁੱਲ ਹੈ। ਅਗਰ ਚਾਹੀਦਾ ਹੋਏ ਕਿਸੇ ਨੂੰ ਤਾਂ ਤੁਸੀਂ ਬਣਵਾ ਸਕਦੇ ਹੋ ਸਾਡੇ ਤੋਂ। ਅਗਰ ਕਿਸੇ ਨੂੰ ਵੱਡੇ ਬੈਗ ਵੀ ਚਾਹੀਦੇ ਹੋਏ ਜੀ, ਆਪਾਂ ਬੈਗ ਵੀ ਰੈਡੀ ਕਰ ਦਿਆਂਗੇ। ਬਾਕੀ ਸਟੋਰੇਜ ਬੈਗ ਵੀ ਰੈਡੀ ਕਰਦੇ ਹਾਂ ਅਤੇ ਆਪਾਂ ਕੱਪੜਿਆਂ ਵਾਲੇ ਬੈਗ ਵੀ ਰੈਡੀ ਕਰ ਦਿੰਦੇ ਹਾਂ। ਬਹੁਤ ਸੋਹਣੇ ਬਣ ਕੇ ਛੋਟੇ ਛੋਟੇ ਪੈਕ ਪੌਚ ਰੈਡੀ ਹੋਏ ਸੀ ਇਹ। ਇਹ ਦੇਖੋ ਜੀ, ਉਸ ਤੋਂ ਬਾਅਦ ਆਪਾਂ ਨੇ ਇੱਕ ਇਹ ਚੀਜ਼ ਰੈਡੀ ਕੀਤੀ ਹੈ। ਇਹ ਆਪਾਂ ਹੈਂਗ ਕਰਨ ਲਈ ਦੇਖੋ ਸਾਈਡ 'ਤੇ ਗੋਟਾ ਪੱਤੀ ਨਾਲ ਫਿਨਿਸ਼ਿੰਗ ਦੇਤੀ ਅਤੇ ਇਸ ਤਰ੍ਹਾਂ ਆਪਾਂ ਕਿਸੇ ਕਿੱਲ ਜਾਂ ਮੇਖ ਨਾਲ ਉਹਦੇ ਉੱਤੇ ਟੰਗ ਸਕਦੇ ਹਾਂ ਕਿਸੇ ਚੀਜ਼ 'ਤੇ ਵੀ। ਦੇਖੋ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਇਹ ਵੀ। ਆਪਾਂ ਨੇ ਗੋਟਾ ਲਗਾ ਕੇ ਫਿਨਿਸ਼ਿੰਗ ਦੇਤੀ। ਤਿੰਨ ਆਪਾਂ ਨੇ ਪੋਕਟਸ ਲਾਈਆਂ ਨੇ ਇਸ ਦੇ ਉੱਪਰ, ਖੁੱਲ੍ਹੇ ਡੁੱਲੀਆਂ ਨੇ ਇਹਦੀਆਂ ਪੋਕਟਾਂ। ਕੁਛ ਵੀ ਪਾ ਸਕਦੇ ਹਾਂ ਆਪਾਂ, ਜਿਵੇਂ ਮੋਬਾਇਲ ਚਾਰਜਿੰਗ 'ਤੇ ਲਗਾ ਦਿੰਦੇ ਹਾਂ, ਕਈ ਵਾਰ ਗਿਰ ਜਾਂਦਾ ਤਾਂ ਇਹਦੇ ਵਿੱਚ ਆਰਾਮ ਨਾਲ ਪੈ ਜਾਂਦਾ ਫੋਨ ਵੀ। ਕੁਛ ਵੀ ਪਾ ਕੇ ਰੱਖ ਸਕਦੇ ਹਾਂ ਜੀ ਆਪਾਂ। ਅਗਰ ਕਿਸੇ ਨੂੰ ਚਾਹੀਦਾ ਹੋਇਆ ਇਸ ਤਰ੍ਹਾਂ ਤਾਂ ਦੱਸਿਓ। ਇੱਕ ਆਪਾਂ ਨੇ ਇਹ ਰੈਡੀ ਕੀਤਾ ਜੀ। ਇਹ ਆਪਾਂ ਨੇ ਕੀਤਾ ਹੈ ਰੇਹ ਵਾਲੀਆਂ ਬੋਰੀਆਂ ਹੁੰਦੀਆਂ ਜਿਹੜੀਆਂ, ਗੱਟੇ, ਥੈਲਾ, ਉਸ ਦਾ ਉਹਦੇ ਤੋਂ ਰੈਡੀ ਕੀਤਾ ਹੈਗਾ। ਇਸ ਦੇ ਵੀ ਆਪਾਂ ਨੇ ਜਿੱਪ ਲਗਾ ਕੇ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੈ, ਜਿੱਪ ਨਾਲ ਬੰਦ ਹੋ ਜਾਂਦਾ ਜੀ। ਇਹ 'ਚ ਆਪਾਂ ਜਿਵੇਂ ਕਿ ਕੰਬਲ ਵਗੈਰਾ ਪਾ ਕੇ ਰੱਖ ਸਕਦੇ ਆਂਗੇ। ਆਪਣੇ ਜਿਹੜੇ ਕੰਬਲ ਨੇ, ਕਈ ਵਾਰ ਉਹਨਾਂ ਦੀ ਤਹਿ ਖਿੱਲ ਜਾਂਦੀ ਹੈ, ਇੱਧਰ ਉੱਧਰ ਹੋ ਜਾਂਦੇ ਨੇ, ਤਾਂ ਆਪਾਂ ਬੈਡਾਂ 'ਚ ਸਟੋਰ ਕਰਕੇ ਰੱਖ ਸਕਦੇ ਹਾਂ ਇਸ ਤਰ੍ਹਾਂ। ਬਾਕੀ ਤੁਸੀਂ ਦੱਸਿਓ ਜੀ ਕਮੈਂਟ ਕਰਕੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ। Thank you ਜੀ ਸਾਰੇ।